ਪਹਿਲਾਂ ਇੱਕ ਸਮਾਂ ਹੁੰਦਾ ਸੀਗਾ ਜਦੋਂ ਤੁਹਾਡੇ ਅਖਾੜੇ ਹੁੰਦੇ ਸੀਗੇ, ਉਦੋਂ ਇੱਕ ਜ਼ਮਾਨਾ ਸੀ Autograph ਦਾ, ਹੁਣ ਜ਼ਮਾਨਾ ਆ ਗਿਆ Photograph ਦਾ।
Photograph ਦਾ ਹੁਣ ਫਰਕ ਬਹੁਤ ਹੋ ਗਿਆ ਜੀ।
ਟਿਚਕਿਉਂ ਟਿਚਕਿਉਂ। Autograph ਤੇ Photograph ਵਾਲੇ ਜ਼ਮਾਨੇ 'ਚ ਕੀ ਫਰਕ ਸਮਝਦੇ ਹੋ?
Photograph ਫਰਕ ਹੈ, ਬਹੁਤ ਫਰਕ ਹੈ ਜੀ, ਬਹੁਤ ਫਰਕ ਹੈ। ਆਟੋ ਵਾਲਾ ਜਿਹੜਾ ਭੱਜੇ ਹੁੰਦੇ ਸੀ ਬੱਚੇ ਵੀ, ਇਹ ਦਿਓ ਦਿਓ Autograph ਦਿਓ, ਹਨਾ।
ਦਿਓ। ਅੱਛਾ।
ਤੇ ਹੁਣ ਫੋਟੋ ਵਾਲਾ ਤੇ ਫਿਰ ਤੁਹਾਨੂੰ ਪਤਾ ਫੋਟੋਆਂ ਤੋਂ ਤੇ ਕਈ ਵਾਰ ਪੰਗੇ ਪੈ ਜਾਂਦੇ ਸਟੇਜਾਂ ਤੇ ਵੀ, ਹੈਂ। ਬੜਾ ਕਈ ਕਲਾਕਾਰ ਚੜ੍ਹਨ ਨਹੀਂ ਦਿੰਦੇ ਬੱਚਿਆਂ ਨੂੰ ਵੀ, ਹੋਰ ਵੀ।
ਹਾਂ।
ਇਹ ਗਲਤ ਆ ਗੱਲ ਵੈਸੇ।
ਹੂੰ ਹੂੰ
ਚਲੋ ਪਿਆਰ ਕਰਨਾ ਚਾਹੀਦਾ ਜੇ ਕੋਈ ਸਰੋਤਾ ਪਸੰਦ ਕਰਦਾ ਤੁਹਾਨੂੰ, ਤੇ ਇਹ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਹੂੰ
ਬੜਾ ਉੱਦਾਂ ਕਈ ਨਾ ਕਲਾਕਾਰ ਵੀ ਮਜਬੂਰ ਹੁੰਦਾ ਰਸ਼ ਦੇ ਹਿਸਾਬ ਨਾਲ, ਪਬਲਿਕ ਦੇ ਹਿਸਾਬ ਨਾਲ, ਪਰ ਹਾਂ, ਪਰ ਕਈ ਮੈਂ ਵੇਖਿਆ ਓਨੇ ਆਰਟਿਸਟ ਵਧੀਆ ਨਹੀਂ ਹੁੰਦੇ, ਇੰਨੇ ਹੁੰਦੇ ਨਹੀਂ ਗੇ ਜਿੰਨੀ ਉਹ ਫੂੰ ਫੜਾ ਰੱਖਦੇ, ਵੀ ਨਹੀਂ ਹੋਣੀ ਚਾਹੀਦੀ ਨਾ।
ਹੂੰ ਸਟੇਜ ਵੀ ਲਾਉਣੀ ਹੁੰਦੀ। ਨਹੀਂ ਹੋਣੀ ਚਾਹੀਦੀ। ਅੱਛਾ, ਤੁਹਾਡੇ ਟਾਈਮ ਤੇ ਬਾਉਂਸਰਾਂ ਦਾ ਰਿਵਾਜ ਹੁੰਦਾ ਸੀ?
ਅਸੀਂ ਤਾਂ ਅਜੇ ਤੱਕ ਨਹੀਂ ਖੜੇ ਕਦੀ।
ਨਹੀਂ, ਉਦੋਂ ਜਦੋਂ ਤੁਹਾਡੇ ਕੋਲ ਇੱਕ ਤਦਾਦ ਦੇ ਵਿੱਚ ਕੰਮ ਹੁੰਦਾ ਸੀ ਤੇ ਉਦੋਂ ਫਿਰ ਜਦੋਂ ਤੁਸੀਂ ਜਾਂਦੇ ਲਾਮ ਲਸ਼ਕਰ ਲੈ ਕੇ ਜਾਂਦੇ ਕਿ ਉਂ ਹੀ ਚੱਲ ਜਾਂਦੇ?
ਸਾਡਾ ਆਪਣਾ ਹੀ ਬੜਾ ਹੁੰਦਾ ਸੀਗਾ, ਤਿੰਨ ਚਾਰ ਤਾਂ ਅਸੀਂ ਭਰਾ ਹੀ ਹੁੰਦੇ ਸੀ।
ਅੱਛਾ। ਹੂੰ
ਦੋ ਤਿੰਨ ਭਰਾ ਅਸੀਂ ਇਕੱਠੇ ਨਾਲ ਜਾਂਦੇ ਸੀਗੇ।
ਹੂੰ ਹੂੰ
ਉੱਦਾਂ ਹੀ ਪ੍ਰੋਗਰਾਮਾਂ 'ਤੇ ਕੋਈ ਚੇਲੇ ਪਾਲ ਕੇ ਵੀ ਪੰਜ ਸੱਤ ਹੁੰਦੇ ਸੀ।
ਅੱਛਾ।
ਹਾਂ, ਹੁੰਦੇ ਸੀ, ਇਹ ਤਾਂ ਨਹੀਂ ਗੱਲ, ਪਰ ਇੰਨਾ ਜਿੱਦਾਂ ਹੁਣ ਵਾ ਨਾ ਉਹ ਗੱਲਾਂ ਤੇ ਹੁਣ ਦਾ ਫਰਕ ਬਹੁਤ।
ਅੱਛਾ manjeet ਭਾਜੀ, ਕਦੀ ਇਸ ਤਰ੍ਹਾਂ ਹੋਇਆ ਤੁਹਾਡੇ ਨਾਲ?
ਲੜਾਈ ਝਗੜੇ ਵੀ ਲੋਕੀ ਕਰਦੇ ਸੀ, ਪਰ ਅੱਜ ਵਾਂਗੂ।